ਬੈਥਲ ਚਰਚ ਕੌਂਸਲ ਰਜਿਸਟਰਡ ਇੰਡੀਆ ਦੇ ਪਾਸਟਰ ਸੈਮਨ ਸੋਨੀ ਨੈਸ਼ਨਲ ਡਾਇਰੈਕਟਰ ਅਤੇ ਪਾਸਟਰ ਪੂਰਨ ਸਫਰੀ ਨੈਸ਼ਨਲ ਡਾਇਰੈਕਟਰ ਅਤੇ ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ ਦੀ ਅਗਵਾਈ ਵਿੱਚ ਸਲਾਨਾ 15 ਵਾ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਸੰਡੇ ਸਕੂਲ ਦੇ ਬੱਚਿਆਂ ਨੂੰ ਗਰਮ ਜੈਕਟਾਂ, ਖਿਡੌਣੇ, ਬੂਟ ਦੇ ਕੇ ਮਨਾਇਆ, ਜਿਸ ਵਿੱਚ ਉਚੇਚੇ ਤੌਰ ਤੇ ਕਰਮਜੀਤ ਸਿੰਘ ਰਿੰਟੂ ਚੇਅਰਮੈਨ ਅੰਪਰੂਵਮੈਂਟ ਟਰੱਸਟ, ਸੀਨੀਅਰ ਡਿਪਟੀ ਮੇਅਰ ਸ੍ਰੀ ਪ੍ਰਿਅੰਕਾ ਸ਼ਰਮਾ, ਉਹਨਾਂ ਦੇ ਪਤੀ ਰਤਿਸ ਸ਼ਰਮਾ ਦੁਆਰਾ ਬੱਚਿਆਂ ਨੂੰ ਗਿਫ਼ਟ ਵੰਡਣ ਦੀ ਸ਼ੁਰੂਆਤ ਕੀਤੀ ਗਈ।
ਮਾਂ ਮਰੀਅਮ ਦਾ ਪਿਆਰਾ ਅੱਜ ਆ ਗਿਆ।
ਓਏ ਚੱਲ ਤੂੰ ਵੀ ਬਹਿ ਜਾ ਕਿਤੇ।
ਦੁਖੀ ਦਿਲਾਂ ਦਾ ਸਹਾਰਾ ਅੱਜ ਆ ਗਿਆ। ਸੋਹਣੇ ਬੱਦਲਾਂ ਦੀ ਪਾਲਕੀ 'ਚ ਬੈਠ ਕੇ ਇੱਕ ਚਮਕਦਾ ਸਿਤਾਰਾ ਅੱਜ ਆ ਗਿਆ। ਅੱਜ ਮਾਂ ਮਰੀਅਮ ਨੂੰ ਮਿਲਣ ਵਧਾਈਆਂ, ਮਿਲਣ ਵਧਾਈਆਂ, ਬੇਟਾ ਜੋ ਪੈਦਾ ਹੋਇਆ।
मसीहा आया है, जग में खुशियाँ लाया है, सारे जहां में आज ये पैगाम आया है।
ਜਿਹੜਾ ਸਭ ਤੋਂ ਵੱਧ ਆਇਤਾਂ ਸੁਣਾਏ, ਜਿਹੜਾ ਸਭ ਤੋਂ ਵੱਧ ਮੂੰਹ ਜ਼ਬਾਨੀ ਆਇਤਾਂ ਸੁਣਾਏਗਾ, ਉਹਦੇ ਵਾਸਤੇ ਵੀ ਇਨਾਮ ਹੈਗਾ ਸਪੈਸ਼ਲ।
ਹਾਲੇਲੂਇਆ।
ਹਾਲੇਲੂਇਆ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਸੰਤਾਂ ਨੂੰ ਵੀ ਜੈ ਮਸੀਹ ਦੀ। ਮੈਂ ਤੁਹਾਡੇ ਅਗਾੜੀ ਆਤਮਾ ਦੇ ਨੌ ਫਲ ਯਾਦ ਕੀਤੇ ਸੀ, ਤੁਹਾਡੇ ਅਗਾੜੀ ਸ਼ੇਅਰ ਕਰਨਾ ਚਾਹੁੰਦਾ ਹਾਂ। ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਆਮੀਨ।
ਦੂਜੇ ਦੇ ਉੱਤੇ ਨਾ, ਤੂੰ ਆਪਣੇ ਲਈ ਉਕਰੀ ਹੋਈ ਮੂਰਤੀ ਨਾ ਬਣਾ। ਤੂੰ ਯਹੋਵਾ ਆਪਣੇ ਪਰਮੇਸ਼ਰ ਦਾ ਨਾਮ ਵਿਅਰਥ ਨਾ ਲੈ। ਤੂੰ ਸ਼ਬਤ ਦੇ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ। ਤੂੰ ਆਪਣੀ ਮਾਤਾ ਅਤੇ ਪਿਤਾ ਦਾ ਆਦਰ ਕਰ। ਤੂੰ ਖੂਨ ਨਾ ਕਰ। ਤੂੰ ਜਨਾਹ ਨਾ ਕਰ। ਤੂੰ ਚੋਰੀ ਨਾ ਕਰ। ਤੂੰ ਆਪਣੇ ਗੁਆਂਢੀਆਂ ਦੀ ਝੂਠੀ ਗਵਾਹੀ ਨਾ ਦੇ। ਤੂੰ ਆਪਣੇ ਗੁਆਂਢੀਆਂ ਦੇ ਘਰ ਦੀ ਲਾਲਸਾ ਨਾ ਕਰ। ਆਮੀਨ।
ਦੀ ਭਾਰ ਅਤੇ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ।
ਜੋ ਉਸ ਤੇ ਵਿਸ਼ਵਾਸ ਕਰੇ ਨਾਸ਼ ਨਾ ਹੋਵੇ, ਬਲਕਿ ਸਦੀਪਕ ਜੀਵਨ ਪਾਵੇ। ਆਮੀਨ। ਜ਼ਬੂਰ 91। ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਹੈ, ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਮੈਂ ਯਹੋਵਾ ਦੇ ਵੇਖੇ ਆਖਾਂਗਾ ਕਿ ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਉਹ ਮੇਰਾ ਪਰਮੇਸ਼ਰ ਹੈ ਜਿਸ ਦੇ ਉੱਤੇ ਮੈਂ ਭਰੋਸਾ ਰੱਖਦਾ ਹਾਂ। ਉਹ ਤਾਂ ਤੈਨੂੰ ਫਦੀ ਦੀ ਫਾਹੀ ਵਿੱਚੋਂ ਤੇ ਘਾਤਕ ਮਰੀ ਛੁਟਕਾਰਾ।
ਮੇਰਾ ਪਰਮੇਸ਼ਰ ਜਿਸ ਦੇ ਉੱਤੇ ਮੈਂ ਭਰੋਸਾ ਰੱਖਦਾ, ਉਹ ਤਾਂ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ ਅਤੇ ਉਸ ਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ। ਉਸ ਦੀ ਸੱਚਾਈ ਇੱਕ ਢਾਲ ਅਤੇ ਵਰੀਆ। ਤੂੰ ਰਾਤ ਦੇ ਭੈਜਲ ਤੋਂ ਨਾ ਡਰੇਂਗਾ, ਨਾ ਦਿਨ ਦੇ ਉੱਡਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ। ਤੇਰੇ ਮੁੱਢ ਹਜ਼ਾਰ ਅਤੇ ਤੇਰੇ ਸੱਜੇ ਹੱਥ 10,000 ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਕੇਵਲ ਤੂੰ ਆਪਣੀਆਂ ਅੱਖਾਂ ਨਾਲ ਨਿਗਾਹ ਕਰੇਂਗਾ ਤੇ ਦੁਸ਼ਟਾਂ ਦਾ ਬਦਲਾ ਵੇਖੇਂਗਾ। ਹੇ ਯਹੋਵਾ, ਤੂੰ ਤਾਂ ਮੇਰੀ ਪਨਾਹਗਾਹ ਹੈ ਤੇ ਅੱਤਿ ਮਹਾਨ ਨੂੰ ਆਪਣੀ ਵਸੋਂ ਕਰ ਲਿਆ। ਤੇਰੇ ਉੱਤੇ ਕੋਈ ਬੁਰਿਆਈ ਨਹੀਂ ਪਵੇਗੀ, ਨਾ ਕੋਈ ਵਬਾ ਤੇਰੇ ਡੇਰੇ ਕੋਲ ਅੱਪੜੇਗੀ। ਉਹ ਤਾਂ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ ਭਈ ਉਹ ਤੇਰੇ ਸਾਰੇ ਰਾਹ ਵਿੱਚ ਤੇਰੀ ਰੱਖਿਆ ਕਰਨ।
ਦੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗੀ। ਤੂੰ ਜੋ ਮੇਰੇ ਨਾਲ ਹੈ, ਤੇਰੀ ਸੋਟੀ, ਤੇਰੀ ਲਾਠੀ, ਇਹ ਤਾਂ ਮੈਨੂੰ ਤਸੱਲੀ ਦਿੰਦਾ। ਤੂੰ ਜੋ ਆਪਣੇ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ, ਤੈਂ ਮੇਰੇ ਸਿਰ ਉੱਤੇ ਤੇਲ ਝੱਸਿਆ, ਮੇਰਾ ਕਟੋਰਾ ਭਰਿਆ ਹੈ। ਸੱਚਮੁੱਚ ਭਲਾਈ ਅਤੇ ਜੀਵਨ ਭਰ ਮੇਰਾ ਪਿੱਛਾ ਕਰਨਗੇ ਤੇ ਮੈਂ ਸਦਾ ਸਦਾ ਯਹੋਵਾ ਦੇ ਘਰ ਵਸਾਂਗਾ। ਆਮੀਨ।
ਜੱਗ ਦਾ ਉਧਾਰ ਆਇਆ, ਰੱਬ ਦਾ ਪਿਆਰ ਆਇਆ, ਯਸ਼ਾਇਆ ਨੇ ਲਿਖਿਆ ਸੀ ਜੋ।
ਰੋਸ਼ਨੀ ਉਹ ਜੱਗ ਦੀ ਹੈ, ਚਰਨੀ 'ਚ ਪੈਦਾ ਹੋਇਆ, ਵਾਅਦਿਆਂ ਨੂੰ ਪੂਰਾ ਕਰਿਓ।
ਜੱਗ ਦਾ ਉਧਾਰ ਆਇਆ, ਰੱਬ ਦਾ ਪਿਆਰ ਆਇਆ, ਯਸ਼ਾਇਆ ਸੀ ਜੋ।
ਤਾਲੀ ਵਜਾ ਕੇ, ਤਾਲੀ ਵਜਾ ਕੇ।
ਰੋਸ਼ਨੀ ਉਹ ਜੱਗ ਦੀ ਹੈ, ਚਰਨੀ 'ਚ ਪੈਦਾ ਹੋਇਆ, ਵਾਅਦਿਆਂ ਨੂੰ ਪੂਰਾ ਕਰਿਓ।
ਅੰਬਰਾਂ 'ਚ ਨਾਮ ਜੋ ਮਸ਼ਹੂਰ ਹੈ ਕਿ ਰਾਜਾ ਅੱਜ ਧਰਤੀ ਤੇ ਆ ਗਿਆ। ਚਾਰੇ ਪਾਸੇ ਖੁਸ਼ੀਆਂ ਦਾ ਨੂਰ ਹੈ ਕਿ ਰਾਜਾ ਅੱਜ ਧਰਤੀ ਤੇ ਆ ਗਿਆ।
ਪੂਰਾ ਖੌਫ ਸ਼ੈਤਾਨੀ ਉੱਤੇ ਛਾ ਗਿਆ, ਉਹ ਜਿਹਨੇ ਮੌਤ ਨੂੰ ਹਰਾਉਣਾ ਉਹ ਆ ਗਿਆ।
ਜਦੋਂ ਇਹ ਖੁਸ਼ੀ ਉਹ ਮਹਿਸੂਸ ਕਰਦੇ ਆ ਤੇ ਉਹ ਵੀ ਇਹਨੂੰ ਰਿਟਰਨ ਕਰਨ ਦੀ ਕੋਸ਼ਿਸ਼ ਕਰਦੇ ਆ ਸੁਸਾਇਟੀ ਨੂੰ। ਤੇ ਇਹਦੀ ਮੈਂ ਸਾਰੀ ਹੀ ਇਸ ਚਰਚ ਦੀ ਸੰਗਤ ਨੂੰ, ਪਾਸਟਰ ਸਾਹਿਬਾਨਾਂ ਨੂੰ, ਮੇਰੇ ਨਾਲ ਬਿਸ਼ਪ ਅਸ਼ੋਕ ਰਵੀ ਜੀ ਖੜੇ ਆ, ਪਾਸਟਰ ਸੈਮੂਅਲ ਸੋਨੀ ਜੀ, ਪਾਸਟਰ ਪੂਰਨ ਸਫਰੀ ਜੀ, ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਤੇ ਪਰਮਾਤਮਾ ਕੋਲ ਇਹੋ ਹੀ ਅਰਦਾਸ ਕਰਦੀ ਆ ਕਿ ਇਹ ਸਾਰੇ ਇਸ ਤਰ੍ਹਾਂ ਹੀ ਸੰਗਤ ਦੇ ਨਾਲ ਜੁੜੇ ਰਹਿਣ, ਪ੍ਰਭੂ ਇਹਨਾਂ ਨੂੰ ਸ਼ਕਤੀ ਦੇਵੇ ਤੇ ਵੱਧ ਤੋਂ ਵੱਧ ਉਹਨਾਂ ਦੇ ਨਾਮ ਦਾ ਪ੍ਰਚਾਰ ਕਰਨ ਤੇ ਸਾਰੇ ਪਰਿਵਾਰਾਂ ਦੇ ਵਿੱਚ ਇਦਾਂ ਹੀ ਖੁਸ਼ੀਆਂ ਫੈਲਾਉਣ। ਤੇ ਤੁਹਾਡੇ ਮਾਧਿਅਮ ਨਾਲ ਮੈਂ ਸਾਰੇ ਹੀ ਦਰਸ਼ਕਾਂ ਨੂੰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈ।
ਦੇਖੋ, ਵੱਡੇ ਦਿਹਾੜੇ ਨੂੰ ਸਮਰਪਿਤ ਅੱਜ ਸੈਮੂਅਲ ਸੋਨੀ ਜੀ ਨੇ ਇੱਥੇ ਇੱਕ ਪ੍ਰੇਅਰ ਸਭਾ ਰੱਖੀ ਸੀ ਔਰ ਸਭ ਤੋਂ ਵਧੀਆ ਗੱਲ ਇਹ ਲੱਗੀ ਹੈ ਕਿ ਇੱਥੇ ਛੋਟੇ ਬੱਚਿਆਂ ਨੂੰ ਬੁਲਾ ਕੇ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਗਿਫਟ ਦਿੱਤੇ ਗਏ ਨੇ। ਔਰ ਇੱਥੇ ਪੂਰਾ ਜਿੱਦਾਂ ਅੱਜ ਮੈਂ ਕਹਾਂਗਾ ਕਿ ਸੈਮੂਅਲ ਸੋਨੀ ਜੀ ਸੈਂਟਾ ਕਲੌਜ਼ ਨੇ ਇਕੱਲਾ ਇਕੱਲਾ ਬੱਚਾ ਖੁਸ਼ ਕੀਤਾ। ਇੱਥੇ ਉਹਨਾਂ ਨੂੰ ਟੌਇਜ਼ ਦਿੱਤੇ ਨੇ, ਉਹਨਾਂ ਦੀਆਂ ਸਰਦੀ 'ਚ ਤੋਂ ਬਚਣ ਲਈ ਜੈਕਟਸ ਦਿੱਤੀਆਂ ਨੇ, ਸ਼ੂਜ਼ ਦਿੱਤੇ ਨੇ। ਔਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਾਰੇ ਪਾਸਟਰ ਸਾਹਿਬਾਨ ਜਿਹੜੇ ਜੀਸਸ ਕ੍ਰਾਈਸਟ ਦੇ ਆਸ਼ੇ ਤੇ ਚੱਲ ਰਹੇ ਨੇ, ਜਿੱਦਾਂ ਉਹਨਾਂ ਦੀਨ ਦੁਖੀਆਂ ਦੀ, ਲੋੜਵੰਦਾਂ ਦੀ ਸੇਵਾ ਕੀਤੀ, ਉਸੇ ਤਰੀਕੇ ਦੇ ਨਾਲ ਇਹ ਚਰਚ ਲੋਕਾਂ ਦੀ ਸੇਵਾ ਕਰ ਰਹੇ ਨੇ ਔਰ ਹਮੇਸ਼ਾ ਲੋਕਾਂ ਨੂੰ ਧਰਮ ਨਾਲ ਜੋੜਦੇ ਨੇ। ਔਰ ਜਦ ਲੋਕੀ ਧਰਮ ਨਾਲ ਜੁੜਨਗੇ ਤੇ ਚੰਗੇ ਰਸਤੇ ਤੇ ਚੱਲਣਗੇ ਔਰ ਚੰਗੇ ਸਮਾਜ ਦੀ ਸਿਰਜਣਾ ਹੋਏਗੀ। ਸੋ ਮੈਂ ਇੱਥੇ ਜਿੱਥੇ ਪਾਸਟਰ ਸੋਨੀ ਜੀ, ਉਹਨਾਂ ਦੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਇਹਨਾਂ ਦੇ ਇਸ ਕਾਰਜ ਦੀ ਪ੍ਰਸ਼ੰਸਾ ਕਰਦਾ ਕਿ ਅੱਜ ਸਮੁੱਚੇ ਦੇਸ਼ ਵਾਸੀਆਂ ਨੂੰ ਕ੍ਰਿਸਮਸ ਦੇ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਕਿ ਅੱਜ ਸਾਡੇ ਜੀਸਸ ਕ੍ਰਾਈਸਟ ਦਾ ਜਿਹੜਾ ਜਨਮ ਦਿਨ ਹੈ, ਬਹੁਤ ਧੂਮਧਾਮ ਦੇ ਨਾਲ ਸਾਰੇ ਦੁਨੀਆ 'ਚ ਮਨਾਇਆ ਜਾ ਰਿਹਾ ਔਰ ਸਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਬਹੁਤ ਹੀ ਹਰਸ਼ੋਉੱਲਾਸ ਨਾਲ, ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਸਾਨੂੰ ਵੀ ਬੜੀ ਖੁਸ਼ੀ ਹੋਈ ਕਿ ਇਸ ਪ੍ਰੇਅਰ ਸਭਾ ਦੇ ਵਿੱਚ ਸ਼ਾਮਲ ਹੋਏ ਹਾਂ ਔਰ ਸਾਰੇ ਭੈਣ ਭਰਾਵਾਂ ਨਾਲ ਰਲ ਕੇ ਅੱਜ ਕ੍ਰਿਸਮਸ ਦੇ ਦਿਹਾੜੇ ਨੂੰ ਮਨਾਇਆ ਔਰ ਇਹਨਾਂ ਨੇ ਸਾਨੂੰ ਆਪਣੀਆਂ ਖੁਸ਼ੀਆਂ 'ਚ ਸ਼ਾਮਲ ਕੀਤਾ, ਉਹਦੇ ਲਈ ਇਹਨਾਂ ਦਾ ਧੰਨਵਾਦ।
ਬੈਥਲ ਚਰਚ ਕੌਂਸਲ ਵੱਲੋਂ ਤਕਰੀਬਨ ਇਹ ਸਾਲਾਨਾ 15ਵਾਂ ਜਿਹੜਾ ਵਾ ਬੱਚਿਆਂ ਨੂੰ ਗਿਫਟ ਜਿਹੜੇ ਆ, ਉਹ ਉਹਨਾਂ ਨੂੰ ਜੈਕਟਾਂ, ਬੂਟ ਅਤੇ ਖਿਡੌਣੇ ਜਿਹੜੇ ਆ ਵੰਡੇ ਜਾਂਦੇ ਆ। ਇਹ ਬੈਥਲ ਚਰਚ ਕੌਂਸਲ ਦੇ ਨੈਸ਼ਨਲ ਡਾਇਰੈਕਟਰ ਪਾਸਟਰ ਸੈਮੂਅਲ ਸੋਨੀ ਜੀ ਆ ਅਤੇ ਮੈਂ ਪੂਰਨ ਸਫਰੀ ਵੀ ਬੈਥਲ ਕੌਂਸਲ ਦਾ ਨੈਸ਼ਨਲ ਡਾਇਰੈਕਟਰ ਆ ਅਤੇ ਬਿਸ਼ਪ ਅਸ਼ੋਕ ਰਵੀ ਜੀ, ਅਸੀਂ ਮਿਲ ਕੇ ਜਿਹੜਾ ਵਾ ਇਹ ਸੇਵਕਾਈ ਕਰਦੇ ਆ ਅਤੇ ਜਿਹੜਾ ਵਾ ਮਹੀਨੇ 'ਚ ਦੋ ਵਾਰੀ ਜਿਹੜੇ ਆ ਲੋੜਵੰਦ ਜਿਹੜੀਆਂ ਭੈਣਾਂ ਵਾ, ਉਹਨਾਂ ਨੂੰ ਰਾਸ਼ਨ ਵੀ ਜਿਹੜਾ ਮੁਹੱਈਆ ਕਰਾਇਆ ਜਾਂਦਾ ਵਿਧਵਾਵਾਂ ਨੂੰ। ਤੇ ਅਸੀਂ ਇਹ ਵੱਡੇ ਦਿਨ ਤੇ ਸਮੁੱਚੇ ਅੰਮ੍ਰਿਤਸਰ, ਪੰਜਾਬ, ਭਾਰਤ ਦੇਸ਼ ਵਾਸੀਆਂ ਨੂੰ ਵੱਡੇ ਦਿਨ ਤੇ ਵਧਾਈ ਦੇਣਾ ਚਾਹੁੰਦੇ ਹਾਂ, ਨਵੇਂ ਸਾਲ ਤੇ ਵਧਾਈ ਦੇਣਾ ਚਾਹੁੰਦੇ ਹਾਂ ਕਿ ਮੇਲ ਮਿਲਾਪ, ਪਿਆਰ ਦਾ ਸੁਨੇਹਾ ਜਿਹੜਾ ਸਭ ਨੂੰ ਪਹੁੰਚੇ, ਸਾਂਝੀ ਵਾਰਤਾ ਹੋਵੇ, ਲੋਕ ਯਿਸੂ ਮਸੀਹ ਨੂੰ ਕਬੂਲ ਕਰਨ, ਨੌਜਵਾਨ ਨਸ਼ਿਆਂ ਨੂੰ ਛੱਡਣ ਅਤੇ ਨਰੋਏ ਸਮਾਜ ਦੀ ਸਿਰਜਣਾ ਹੋਵੇ।
ਹਾਂਜੀ ਪਾਸਟਰ ਜੀ, ਤੁਹਾਡੇ ਵੱਲੋਂ ਵੱਡਾ ਦਿਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂ, ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਸੈਮੂਅਲ ਸੋਨੀ ਆ ਔਰ ਅਸੀਂ ਹਰ ਸਾਲ ਬੱਚਿਆਂ ਦੇ ਨਾਲ ਵਿਸ਼ੇਸ਼ ਕ੍ਰਿਸਮਸ ਸੈਲੀਬ੍ਰੇਟ ਕਰਦੇ ਆ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਕ੍ਰਿਸਮਸ ਦੀ ਖੁਸ਼ੀ ਦੇ ਵਿੱਚ ਤੋਹਫੇ ਦਿੰਦੇ ਆ, ਜਿਸ ਵਿੱਚ ਜਿਵੇਂ ਕਿ ਗਰਮ ਜੈਕਟ, ਬੂਟ ਔਰ ਉਹਦੇ ਨਾਲ ਨਾਲ ਖਿਡੌਣੇ ਦਿੰਦੇ ਹਾਂ, ਤਾਂ ਕਿ ਅਸੀਂ ਪਰਮੇਸ਼ਰ ਦੇ ਪਿਆਰ ਨੂੰ ਲੋਕਾਂ ਨਾਲ ਸਾਂਝਾ ਕਰ ਸਕੀਏ। ਤਾਂ ਅਸੀਂ ਸਾਰੇ ਮਿਲ ਕੇ ਇਸ ਵੱਡੇ ਦਿਨ ਦੀ ਖੁਸ਼ੀ ਨੂੰ ਮਨਾਉਂਦੇ ਹਾਂ। ਤੇ ਇਸ ਦਿਨ ਦੇ ਵਿੱਚ ਮੇਰੇ ਨਾਲ ਬਿਸ਼ਪ ਅਸ਼ੋਕ ਰਵੀ ਜੀ ਆ, ਪਾਸਟਰ ਪੂਰਨ ਸਫਰੀ ਜੀ ਆ, ਪਾਸਟਰ ਜਾਰਜ ਜੀ ਆ, ਪਾਸਟਰ ਰੋਹਿਤ ਜੀ ਆ। ਅਸੀਂ ਸਾਰਿਆਂ ਨੇ ਸਾਰੀ ਸੰਗਤ ਨੂੰ ਵੱਡੇ ਦਿਨ ਦੀ ਵਧਾਈ ਦਿੱਤੀ ਹੈ। ਉਹਦੇ ਨਾਲ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਮਸੀਹ ਭਾਈਚਾਰੇ ਨੂੰ ਵੀ ਅਸੀਂ ਵੱਡੇ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਨਵਾਂ ਸਾਲ ਮੁਬਾਰਕ ਆ।
ਬਿਸ਼ਪ ਅਸ਼ੋਕ ਰਵੀ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਸਭ ਤੋਂ ਪਹਿਲਾਂ ਜੀ ਮੈਂ ਸਭ ਨੂੰ ਜੈ ਮਸੀਹ ਕਹਿਣਾ ਔਰ ਨਵੇਂ ਸਾਲ ਵੱਡੇ ਦਿਨ ਦੀ ਬਹੁਤ ਬਹੁਤ ਵਧਾਈ। ਖਾਸ ਕਰਕੇ ਪਾਸਟਰ ਸੈਮੂਅਲ ਸੋਨੀ, ਉਹਨਾਂ ਦੀ ਬੈਥਲ ਚਰਚ ਮਿਨਿਸਟਰੀ ਨੂੰ ਵਧਾਈ ਦੇਣਾ ਕਿ ਜਿਨ੍ਹਾਂ ਨੇ ਇੱਕ ਹਰ ਸਾਲ ਉਪਰਾਲਾ ਕਰਦੇ ਆ, ਬੱਚਿਆਂ ਨੂੰ ਖਿਡੌਣੇ ਦਿੰਦੇ ਆ, ਗਰਮ ਜੈਕਟਾਂ ਦਿੰਦੇ ਆ, ਸ਼ੂਜ਼ ਦਿੰਦੇ ਆ। ਔਰ ਇਹਦੇ ਨਾਲ ਸਾਰਿਆਂ ਦਾ ਅਸੀਂ ਪਾਸਟਰ ਸੈਮੂਅਲ ਸੋਨੀ ਔਰ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਆ ਕਿ ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਹੋਰ ਬਰਕਤ ਦੇ, ਇਸੇ ਤਰ੍ਹਾਂ ਸਾਲੋਂ ਸਾਲ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਆਪਣਾ ਪਿਆਰ ਨੂੰ ਵੰਡਦੇ।